ਹੈਲੋ ਜੀ, welcome, ਸਤਿ ਸ਼੍ਰੀ ਅਕਾਲ, ਸਲਾਮ, ਆਦਾਬ, ਨਮਸਤੇ, ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਅੱਜ ਦੇ ਵਲੌਗ 'ਚ। ਮੈਂ ਆਸ ਕਰਦੀ ਸਾਰੇ ਠੀਕ ਹੋਵੋਗੇ, ਅਸੀਂ ਵੀ ਠੀਕ ਠਾਕ ਹਾਂ ਜੀ। ਅਸੀਂ ਕਰ ਰਹੇ ਹਾਂ ਜੀ ਸਿਆਲਾਂ ਵਾਸਤੇ ਮੇਥੀ, ਪਾਲਕ, ਧਨੀਆ ਵਗੈਰਾ ਬੀਜਣ ਦੀ ਤਿਆਰੀ। ਘਾਹ ਤੇ ਆਪਾਂ ਦਵਾਈ ਛਿੜਕਾਈ ਸੀ ਤੇ ਕੋਸ਼ਿਸ਼ ਕਰਦੇ ਹਾਂ ਕਿ ਜਲ ਜਾਵੇ ਘਾਹ, ਕਿਉਂਕਿ ਦਵਾਈ ਛਿੜਕਾਈ ਸੀ, ਦੋ ਦਿਨਾਂ ਬਾਅਦ ਮੀਂਹ ਪੈ ਗਿਆ ਤੇ ਫਿਰ ਗਿੱਲਾ ਹੋ ਗਿਆ। ਆਓ ਜੀ, ਚੱਲਦੇ ਹਾਂ ਖੇਤ ਨੂੰ। ਡੈਡੀ ਹੁਣੀ ਸਾਡੇ ਗਏ ਹੋਏ ਨੇ ਸਵੇਰ ਦੇ ਛੇ ਵਜੇ ਦੇ ਕੰਮ ਕਰਨ, ਕਿਉਂਕਿ ਘਾਹ ਨੂੰ ਅੱਗ ਲਾਈ ਸੀ, ਘਾਹ ਨਹੀਂ ਜਲਿਆ ਤੇ ਹੁਣ ਅਸੀਂ ਕਰਾਂਗੇ ਸਾਫ਼ ਸਫਾਈ ਇਸ ਦੀ। ਡੈਡੀ ਜੀ ਨੇ ਮੈਨੂੰ ਲੱਗਦਾ ਘਾਹ ਸਾਰਾ ਕਰ ਦਿੱਤਾ ਹੋਣਾ, ਰੰਬੇ ਨਾਲ ਖੋਦ ਦਿੱਤਾ ਹੋਣਾ, ਖੇਤ ਪੱਧਰਾ ਕਰ ਦਿੱਤਾ ਹੋਣਾ, ਕਿਉਂਕਿ ਡੈਡੀ ਹੁਣ ਗਏ ਹੋਏ ਨੇ ਛੇ ਵਜੇ ਦੇ ਚਾਹ ਪੀ ਕੇ ਤੇ ਹੁਣ ਟਾਈਮ ਹੈ ਸਾਢੇ ਅੱਠ ਨੌ ਵਜੇ ਦਾ ਤੇ ਮੈਂ ਚਾਹ ਤੇ ਪਾਣੀ ਲੈ ਕੇ ਜਾ ਰਹੀ ਹਾਂ। ਧੁੱਪ ਬਹੁਤ ਜ਼ਿਆਦਾ ਆ। ਪਹਿਲਾਂ ਮੈਂ ਨਾਲ ਡੈਡੀ ਹੁਣਾਂ ਦੇ ਨਾਲ ਆਪ ਕੰਮ ਕਰਾਉਂਦੀ ਹੁੰਦੀ ਸੀ, ਪਰ ਹੁਣ ਥੋੜ੍ਹਾ ਜਿਹਾ ਘਰ 'ਚ ਪ੍ਰੋਬਲਮ ਹੋਣ ਕਰਕੇ ਨਹੀਂ ਜਾ ਪਾ ਰਹੇ ਤੇ ਡੈਡੀ ਜੀ ਨੇ ਇਕੱਲਿਆਂ ਨੇ ਕੀਤਾ ਐਤਕੀ। ਤੇ ਦੇਖਦੇ ਜਾ ਕੇ ਡੈਡੀ ਨੇ ਕਿੰਨਾ ਕੰਮ ਕੀਤਾ। ਝੋਨੇ ਦੇਖੋ ਹਰੇ ਹੋ ਗਏ ਨੇ। ਆਓ ਜੀ, ਮਿਲਦੇ ਆ ਖੇਤ 'ਚ ਜਾ ਕੇ ਆਪਾਂ ਹੁਣ। ਦੇਖਦੇ ਡੈਡੀ ਕੀ ਕਰਦੇ ਪਏ ਨੇ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਜੇਕਰ ਵੀਡੀਓ ਵਧੀਆ ਲੱਗਦੀ ਹੈ ਤਾਂ ਸੋਹਣੇ ਸੋਹਣੇ ਕਮੈਂਟ ਕਰਿਆ ਕਰੋ। ਤੇ ਚਾਹ ਆਪਾਂ ਚੱਕ ਲਈ ਆ, ਗਲਾਸ ਹੈ, ਚਾਹ ਹੈ, ਪਾਣੀ ਠੰਡਾ ਹੈ ਪੀਣ ਵਾਸਤੇ ਨਾਲ। ਲਓ ਜੀ, ਡੈਡੀ ਨੇ ਸਾਰਾ ਰੰਬੇ ਨਾਲ ਖੋਦ ਕੇ ਕਰ ਦਿੱਤਾ ਇੱਕੋ ਜਿਹਾ ਰੰਮ ਪੱਧਰਾ। ਤੇ ਹੁਣ ਅਸੀਂ ਇਸ ਘਾਹ ਨੂੰ ਸੁਕਾ ਕੇ ਅੱਗ ਲਾਵਾਂਗੇ ਸ਼ਾਮ ਨੂੰ। ਠੀਕ ਹੈ ਜੀ, ਜਿੰਨਾ ਵੀ ਘਾਹ ਸਾਰਾ ਖਿਲਾਰ ਦੇਣਾ, ਖਿਲਾਰ ਕੇ ਸੁਕਾ ਕੇ ਤੇ ਸ਼ਾਮ ਨੂੰ ਲਾਵਾਂਗੇ ਅੱਗ ਤੇ ਨਾਲੇ ਡੈਡੀ ਜੀ ਗੁੱਡਣਗੇ ਸ਼ਾਮ ਨੂੰ ਥੋੜ੍ਹਾ ਜਿਹਾ ਥਾਂ, ਜਿੰਨਾ ਕੁ ਗੁੱਡ ਹੋਇਆ। ਤੇ ਦੋ ਤਿੰਨ ਗੋਡੀ ਕਰਨੀ ਪਏਗੀ ਸਾਨੂੰ, ਘਾਹ ਜ਼ਿਆਦਾ ਸੀਗਾ, ਜੜ੍ਹਾਂ ਜਿਹੜੀਆਂ ਕੱਢਣੀਆਂ ਪੈਣੀਆਂ। ਆਹ ਸਾਡੀ ਮਿਰਚਾਂ ਦੇ ਬੂਟੇ ਨੇ, ਇਹਨੂੰ ਗੋਲ ਮਿਰਚ ਲੱਗਦੀ ਹੈ ਨਿੱਕੀ। ਇਹ ਜਿਹੜੀ ਮਿਰਚ ਬਹੁਤ ਜ਼ਿਆਦਾ ਕੌੜੀ ਆ, ਲੱਗਦੀ ਵੀ ਬਹੁਤ ਨੇ। ਇਹ ਸਬਜ਼ੀ ਤਿੰਨ ਜਾਂ ਦੋ ਜਾਂ ਤਿੰਨ, ਤਿੰਨ ਜਾਂ ਚਾਰ ਮਿਰਚਾਂ ਪੈਂਦੀਆਂ, ਜ਼ਿਆਦਾ ਨਹੀਂ ਪੈਂਦੀਆਂ ਹੈਗੀਆਂ, ਬਹੁਤ ਜ਼ਿਆਦਾ ਕੌੜੀ ਮਿਰਚ ਹੈ। ਤੇ ਇੱਧਰ ਹਲਦੀ ਆਪਾਂ ਬੀਜੀ ਹੋਈ ਆ, ਹਲਦੀ ਵੀ ਤਕਰੀਬਨ ਇਸ ਸਾਲ ਠੀਕ ਹੋ ਗਈ ਆ। ਬੇਲਾਂ ਨੇ ਤੋਰੀਆਂ ਦੀਆਂ, ਇਹ ਵੀ ਆਪਾਂ ਪੱਟ ਦੇਣੀਆਂ ਹੁਣ। ਦੇਖੋ ਸਾਡੀ ਹਲਦੀ, ਇਸ ਵਾਰੀ ਹਲਦੀ 'ਚ ਢੇਰ ਨਹੀਂ ਮੇਰੇ ਤੋਂ ਪਿਆ, ਨਹੀਂ ਤਾਂ ਮੈਂ ਢੇਰ ਲਾ ਲਾਉਂਦੀ ਹੁੰਦੀ ਸੀਗੀ ਗੋਹੇ ਦਾ।
ਦੇਖਦੇ ਆ ਕਿ ਹਲਦੀ ਕਿੱਦਾਂ ਦੀ ਨਿਕਲਦੀ। ਨਹੀਂ ਤਾਂ ਪਿਛਲੇ ਸਾਲ ਤੇ ਢੇਰ ਲਗਾਤਾ ਸੀਗਾ ਤੇ ਹਲਦੀ ਵਧੀਆ ਹੋ ਗਈ ਸੀਗੀ। ਇਸ ਸਬਜ਼ੀ ਦੀ ਬੇਲਾਂ ਆ, ਤੋਰੀਆਂ ਲੱਗੀਆਂ ਹੋਈਆਂ, ਪਰ ਆਪਾਂ ਬੇਲ ਪੱਟ ਦੇਣੀ, ਇਹ ਰੱਖਾਂਗੇ ਨਹੀਂ, ਕਿਉਂਕਿ ਬੇਲਾਂ ਦਾ ਖਲਾਰਾ ਜ਼ਿਆਦਾ ਪੈਂਦਾ ਹੈ। ਡੈਡੀ ਜੀ ਹੁਣ ਪੀਂਦੇ ਪਏ ਆ ਚਾਹ, ਤੇ ਆਪਾਂ ਓਨਾ ਚਿਰ ਆਪਾਂ ਬਲੌਗ ਬਣਾ ਲੈਂਦੇ ਆ ਜੇ ਡੈਡੀ ਚਾਹ ਪੀਂਦੇ ਨੇ। ਤੇ ਲਓ ਜੀ, ਡੈਡੀ ਨੇ ਗੁੜ ਦਿੱਤਾ ਸੀਗਾ ਤੇ ਆਪਾਂ ਹੁਣ ਕਰ ਰਹੇ ਹਾਂ ਥਾਂ ਨੂੰ ਇੱਕੋ ਜਿਹਾ। ਇਹ ਸਾਡਾ ਦੇਸੀ ਜੁਗਾੜ ਹੈ। ਇਹਨੂੰ ਕੀ ਕਹਿੰਦੇ ਨੇ ਪ੍ਰਿੰਸੀ?
ਦੇਸੀ ਜੁਗਾੜ।
ਟੈਕ ਨੋਲਜੀਆ।
ਟੈਕਨੋਲੋਜੀਆ।
ਹਾਂ, ਇਹਨੂੰ ਕਹਿੰਦੇ ਆ ਟੈਕਨੋਲੋਜੀਆ। ਸਾਡਾ ਪ੍ਰਿੰਸੀ ਬਹੁਤ ਕਹਿੰਦਾ ਹੈ।
ਟੈਕਨੋਲੋਜੀਆ।
ਹਾਂ, ਤੇ ਪ੍ਰਿੰਸ ਨੂੰ ਮਜ਼ਾ ਆਉਂਦਾ ਹੈ ਤੇ ਨਾਲ ਝੂਟੇ ਮਿਲਦੇ ਆ। ਪਿਛਲੇ ਸਾਲ ਵੀ ਆਪਾਂ ਇਸੇ ਤਰ੍ਹਾਂ ਥਾਂ ਇੱਕੋ ਜਿਹਾ ਕੀਤਾ, ਸਾਰਾ ਥਾਂ ਕਹੀ ਨਾਲ ਗੁੱਡ ਕੇ ਤੇ ਫਿਰ ਸੁਹਾਗਾ ਇਹਨੂੰ ਕਹਿ ਦਿੰਦੇ ਆ ਆਪਾਂ, ਹੱਥ ਸੁਹਾਗਾ ਹੱਥ ਦਾ ਕੀਤਾ ਹੋਇਆ ਕੰਮ ਹੈ। ਅਸੀਂ ਇੱਦਾਂ ਹੀ ਕਰਦੇ ਹਾਂ, ਥਾਂ ਜਿਹੜਾ ਇੱਕੋ ਜਿਹਾ ਹੋ ਜਾਵੇ, ਸਾਰੇ ਪਾਸੇ ਪਾਣੀ ਲੱਗ ਸਕੇ, ਕਿਉਂਕਿ ਕੋਈ ਵੀ ਕੰਮ ਹੈ ਮਿਹਨਤ ਲੱਗਦੀ ਹੈ, ਸੌਖਾ ਨਹੀਂ ਹੈ ਕੋਈ ਵੀ ਕੰਮ ਕਰਨਾ। ਡਲੀਆਂ ਵਗੈਰਾ ਜਿਹੜੀਆਂ ਫਿਸ ਗਈਆਂ ਨੇ, ਦੇਖੋ ਇੱਕੋ ਜਿਹਾ ਥਾਂ ਉੱਧਰਲੀ ਸਾਈਡ ਹੋ ਗਿਆ। ਭਾਜੀ ਨੇ ਸਾਰਾ ਹੀ ਘੁਮਾ ਲੈਣਾ ਤੇ ਇਹਦੇ ਵਿੱਚ ਫਿਰ ਆਪਾਂ ਬਾਅਦ 'ਚ ਪਾਵਾਂਗੇ ਢੇਰ।
ਉਸ ਤੋਂ ਅੱਗੇ ਬੱਤਾ ਬਣਾਵਾਂਗੇ।
ਢੇਰ ਪਾਉਣ ਤੋਂ ਬਾਅਦ ਫਿਰ ਅਸੀਂ ਬੀਜਾਂਗੇ ਇਹਦੇ ਵਿੱਚ ਵੀ ਜੋ ਵੀ ਮੇਥੀ ਪਾਲਕ ਬੀਜਣਾ ਉਹ ਬੀਜਾਂਗੇ ਆਪਾਂ। ਤਾਂ ਥਾਂ ਇੱਕੋ ਜਿਹਾ ਕਰ ਲਈਏ ਆਪਾਂ। ਲਓ ਜੀ, ਆਪਾਂ ਕੰਮ ਕਰਦੇ ਪਏ ਆ। ਡੈਡੀ ਸਾਡੇ ਥੱਕ ਗਏ ਸੀਗੇ ਤੇ ਇੱਥੇ ਪ੍ਰਿੰਸ ਨੇ ਵੀਡੀਓ ਬਣਾਈ ਆ ਕਿ ਭਾਜੀ ਕੁੱਟ ਰਹੇ ਗੁੱਡ ਰਹੇ ਤੇ ਨਾਲ ਮੁੰਡਾ ਗਾ ਨਾਲ ਕੰਮ ਕਾਰ ਕਰਦਾ ਭਾਜੀ ਦੇ, ਤੇ ਇਹ ਨਾਲ ਗੁੱਡਣ ਤੇ ਮੈਂ ਘਾਹ ਦਾਤੀ ਨਾਲ ਘਾਹ ਕੱਢ ਰਹੀ ਹਾਂ, ਵਿੱਚੋਂ ਰਹਿ ਨਾ ਜਾਵੇ, ਕਿਉਂਕਿ ਜਿੰਨਾ ਘਾਹ ਕੱਢਿਆ ਜਾਏਗਾ ਵਧੀਆ ਗੱਲ ਹੈ, ਜਦੋਂ ਫਿਰ ਦੁਬਾਰਾ ਹੋ ਜਾਏਗਾ। ਦੇਖੋ, ਵੱਟਾਂ ਪਾਤੀਆਂ ਆਪਾਂ ਤੇ ਇਹਦੇ ਵਿੱਚ ਲਿਆ ਕੇ ਪਾਵਾਂਗੇ ਢੇਰ। ਇੱਕ ਸਾਈਡ ਬੀਜਾਂਗੇ ਪਾਲਕ ਤੇ ਮੇਥੀ, ਇੱਕ ਕਿਆਰੀ 'ਚ ਬੀਜਾਂਗੇ ਆਪਾਂ ਧਨੀਆ। ਮੈਨੂੰ ਪਤਾ ਨਹੀਂ ਲੱਗਾ ਪ੍ਰਿੰਸ ਨੇ ਕਿਸ ਵੇਲੇ ਵੀਡੀਓ ਬਣਾਤੀ।
ਮੰਮਾ।
ਲਓ ਜੀ, ਆਪਾਂ ਕੀ ਕਰਨ ਲੱਗ ਪਏ ਹਾਂ ਸ਼ਾਮ ਨੂੰ ਸਬਜ਼ੀ ਦੀ ਤਿਆਰੀ। ਵਾਈਟ ਚਨੇ ਬਣਾਵਾਂਗੇ ਤੜਕਾ ਲਗਾ ਕੇ। ਛੇ ਤੜਕਾ ਨੂੰ ਭੁੰਨ ਲੈਂਦੇ ਹਾਂ ਸਿੰਪਲ ਤਰੀਕੇ ਨਾਲ। ਚਨੇ ਆਪਾਂ ਕੁੱਕਰ 'ਚ ਉਬਾਲ ਲਏ ਸੀਗੇ ਤਿੰਨ ਸੀਟੀਆਂ ਲਗਾ ਕੇ। ਵਿੱਚ ਆਲੂ ਨਹੀਂ ਪਾਏ, ਚਿੱਟੇ ਚਨੇ ਭਿਓਤੇ ਸੀਗੇ ਤੇ ਫਿਰ ਸੀਟੀਆਂ ਤਿੰਨ ਲਗਾ ਕੇ ਉਹਨਾਂ ਨੂੰ ਉਬਾਲ ਲਿਆ ਸੀਗਾ। ਵਿੱਚ ਹਲਦੀ ਤੇ ਮਿਰਚ ਮਸਾਲਾ ਪਾ ਕੇ, ਨਮਕ ਇਕੱਲਾ ਪਾਇਆ ਸੀਗਾ, ਹਲਦੀ ਪਾਈ ਸੀ ਤੇ ਉਹਨਾਂ ਨੂੰ ਤਿੰਨ ਸੀਟੀਆਂ ਲਗਾ ਲਈਆਂ ਸੀਗੀਆਂ। ਅਸੀਂ ਇੱਧਰ ਤੜਕਾ ਤਿਆਰ ਕਰ ਰਹੇ ਹਾਂ। ਦੇਖੋ, ਚਨੇ ਸਾਡੇ ਹੋ ਗਏ ਨੇ। ਤੇ ਹੁਣ ਆਪਾਂ ਇਹਨਾਂ ਨੂੰ ਲਗਾਉਂਦੇ ਹਾਂ ਤੜਕਾ, ਕਰਦੇ ਹਾਂ ਤਿਆਰੀ। ਤੜਕਾ ਭੁੰਨਾਂਗੇ, ਨਾਲ ਨਾਲ ਹੋਰ ਕੰਮ ਵੀ ਕਰਾਂਗੇ ਆਪਾਂ। ਪਹਿਲਾਂ ਤਾਂ ਮੈਂ ਪਿਆਜ਼, ਲਸਣ ਜੋ ਵੀ ਹੈ ਵਿੱਚੇ ਪਾ ਲੈਂਦੀ ਹੁੰਦੀ ਸੀਗੀ, ਸੀਟੀ ਨਾਲ ਲੱਗਦੀ ਲਗਾ ਲੈਂਦੀ ਹੁੰਦੀ ਸੀਗੀ। ਤੜਕਾ ਗ੍ਰੈਂਡ ਕਰਕੇ ਮਿਕਸੀ 'ਚ ਤੇ ਫਿਰ ਤੜਕਾ ਲਗਾਉਂਦੀ ਹੁੰਦੀ ਸੀਗੀ। ਪਰ ਇਸ ਵਾਰੀ ਮੈਂ ਮਸ਼ੀਨ 'ਚ ਪਿਆਜ਼, ਲਸਣ, ਅਦਰਕ ਗ੍ਰੈਂਡ ਕਰਕੇ ਅਲੱਗ ਤੜਕਾ ਲਗਾ ਰਹੀ ਹਾਂ। ਨਮਕ ਪਾਤਾ, ਨਮਕ ਪਾਉਣ ਨਾਲ ਜਿਹੜੇ ਪਿਆਜ਼ ਹੈ ਉਹ ਜਲਦੀ ਭੁੱਜ ਜਾਣਗੇ। ਇਹਨੂੰ ਦੋ ਤੋਂ ਤਿੰਨ ਮਿੰਟ ਵਾਸਤੇ ਹੋਰ ਪਕਾਵਾਂਗੇ, ਸਾਡਾ ਤੜਕਾ ਚੰਗੀ ਤਰ੍ਹਾਂ ਭੁੱਜ ਜਾਵੇ। ਕਲਰ ਚੇਂਜ ਹੋ ਗਿਆ ਤੜਕੇ ਦਾ। ਸਾਡੇ ਪਿਆਜ਼ਾਂ ਦਾ ਕਲਰ ਗੋਲਡਨ ਹੋਣ ਲੱਗ ਪਿਆ, ਪਿੰਕ ਪਿੰਕ ਹੋ ਗਿਆ ਤੇ ਵਿੱਚ ਪਾਵਾਂਗੇ ਮਸਾਲੇ ਆਪਾਂ। ਇਹ ਕਾਲੀ ਮਿਰਚ ਹੈ ਪਾਊਡਰ, ਥੋੜ੍ਹਾ ਜਿਹਾ ਜੀਰਾ ਪਾਊਡਰ ਪਾਇਆ, ਧਨੀਆ ਪਾਊਡਰ ਪਾਇਆ, ਥੋੜ੍ਹੀ ਜਿਹੀ ਪਾ ਦਾਂਗੇ ਹਲਦੀ, ਨਾਲ ਹੀ ਪਾ ਦਾਂਗੇ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ। ਸੋ ਸਾਰੇ ਨੂੰ ਚੰਗੀ ਤਰ੍ਹਾਂ ਆਪਾਂ ਭੁੰਨਾਂਗੇ, ਸਾਡੇ ਮਸਾਲੇ ਤੇਲ ਛੱਡਣ ਤੱਕ ਭੁੱਜ ਜਾਣ। ਪਲੀਜ਼ ਵੀਡੀਓ ਨੂੰ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ ਜੇਕਰ ਤੁਸੀਂ ਚੈਨਲ 'ਤੇ ਨਵੇਂ ਆ, ਤੇ ਜੁਆਇਨ ਜ਼ਰੂਰ ਕਰਨਾ, ਪਲੀਜ਼ ਸਪੋਰਟ। ਉਹ ਸਾਡਾ ਤੜਕਾ ਭੁੱਜ ਕੇ ਹੋ ਗਿਆ ਰੈਡੀ। ਹੁਣ ਆਪਾਂ ਜਿਹੜੇ ਆਪਾਂ ਚਨੇ ਆ ਇਹਦੇ ਵਿੱਚ ਪਾ ਦਾਂਗੇ। ਤੇਲ ਛੱਡਣ ਲੱਗ ਪਿਆ ਸਾਡਾ ਤੜਕਾ। ਗਰਮ ਮਸਾਲਾ ਵਿੱਚ ਰਹਿ ਗਿਆ ਸੀ, ਉਹ ਪਾਇਆ ਮੈਂ। ਇਹਨੂੰ ਕਰਾਂਗੇ ਮਿਕਸ। ਹੁਣ ਇਸ ਤਰ੍ਹਾਂ ਬਣਾ ਕੇ ਦੇਖੋ, ਦਾਲ ਬਹੁਤ ਵਧੀਆ ਬਣਦੀ ਹੈ। ਚਨੇ ਆਪਾਂ ਪਾਤੇ ਵਿੱਚ, ਥੋੜ੍ਹਾ ਜਿਹਾ ਲਾਵਾਂਗੇ ਪਾਣੀ, ਜਿੰਨੀ ਕੁ ਸਾਨੂੰ ਪਾਣੀ ਦੀ ਜ਼ਰੂਰਤ ਹੈ, ਜਿੰਨੀ ਗ੍ਰੇਵੀ ਆਪਾਂ ਰੱਖਣੀ ਆ ਉਸ ਹਿਸਾਬ ਨਾਲ ਲਾਵਾਂਗੇ ਪਾਣੀ। ਇਹਨੂੰ ਤਿੰਨ ਤੋਂ ਚਾਰ ਮਿੰਟ ਵਾਸਤੇ ਰਿੰਨਾਂਗੇ ਜੋ ਸਾਡੇ ਮਸਾਲੇ ਆ ਉਹ ਚਨਿਆਂ ਵਿੱਚ ਚੰਗੀ ਤਰ੍ਹਾਂ ਰਚ ਜਾਣ, ਮਿਕਸ ਹੋ ਜਾਣ।
ਲਓ ਜੀ, ਆਪਾਂ ਦੋ ਤੋਂ ਤਿੰਨ ਮਿੰਟ ਬਾਅਦ ਢਕਾਂਗੇ। ਦਾਲ ਸਾਡੀ ਪੈ ਗਈ ਇਹਦੇ ਵਿੱਚ। ਇੰਨਾ ਕਿ ਆਪਾਂ ਪਾਣੀ ਰੱਖਣਾ, ਹੋਰ ਜ਼ਿਆਦਾ ਪਾਣੀ ਨਹੀਂ ਲਗਾਉਣਾ। ਵਾਈਟ ਚਨੇ। ਲਓ ਜੀ, ਦਾਲ ਸਾਡੀ ਰਿੱਝਦੀ ਪਈ ਆ। ਚਲੋ ਠੀਕ ਹੈ ਜੀ, ਮਿਲਦੇ ਹਾਂ next vlog. Bye bye, thank you, tata.